ਪੰਜਾਬ ਪੁਲਿਸ ਨੇ ਕਰੀਬ 12 ਸਾਲ ਬਾਅਦ ਇੱਕ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ ਇੱਕ ਕਲਯੁਗੀ ਮਾਂ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਹੀ 13 ਸਾਲ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਕੇ ਆਪਣੇ ਹੀ ਕਮਰੇ ਵਿੱਚ ਦਫਨਾ ਦਿੱਤਾ ਸੀ ਅੱਜ ਕਰੀਬ 12 ਸਾਲ ਬਾਅਦ ਉਹ ਕਲਯੁਗੀ ਮਾਂ ਅਤੇ ਉਸ ਦਾ ਆਸ਼ਿਕ ਪੁਲਿਸ ਦੇ ਹੱਥ ਚੜ੍ਹ ਗਏ ਨੇ ਪੁਲਿਸ ਨੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਉਸੇ ਜਗ੍ਹਾ ਤੇ ਲੈ ਗਏ ਜਿੱਥੇ ਉਸ ਨੌਜਵਾਨ ਦਾ ਕਤਲ ਕਰਕੇ ਉਸ ਨੂੰ ਦਫਨਾ ਦਿੱਤਾ ਸੀ ਗੱਲਬਾਤ ਦੇ ਦੌਰਾਨ ਡੀਐਸਪੀ ਹਰੀਸ਼ ਬੈਲ ਨੇ ਕਿਹਾ ਇਹ ਇੱਕ ਅੰਨੇ ਕਤਲ ਦੀ ਗੁੱਥੀ ਸੀ ਅੱਜ ਲੰਬੇ ਸਮੇਂ ਬਾਅਦ ਸੁਲਝਾ ਲਈ ਗਈ ਹੁਣ ਅਸੀਂ ਬੋਡੀ ਰਿਕਵਰ ਕਰਨ ਲਈ ਆਏ ਹੋਏ ਹਾਂ ਦੋਨਾਂ ਹੀ ਕਾਤਿਲਾਂ ਨੂੰ ਗ੍ਰਫਤਾਰ ਕਰ ਲਿਆ ਗਿਆ ਇਹ ਵਾਰਦਾਤ ਇੱਕ ਮਾਂ ਦੇ ਰੂਪ ਨੂੰ ਕਲੰਕਿਤ ਕਰਨ ਵਾਲੀ ਹੈ ਜਿੱਥੇ ਇੱਕ ਮਾਂ ਨੇ ਆਪਣੇ ਹੀ ਹੱਥੋਂ ਆਪਣੇ ਲਾਲ ਦੀ ਜਾਨ ਲੈ ਲਈ ਸਾਡੇ ਮਾਨਯੋਗ ਡੀਆਈ ਦੀ ਬੋਰਡ ਰੈਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸੁਹੇਲ ਕਾਸਮੀਰ ਆਈਟੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ੍ਰੀ ਹਰਗਮਿੰਦਰ ਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨ ਆ ਹਵਲ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ ਦਾਸ ਬਰਾウンド ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀ ਗਏ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ਾਹਿਰ ਕੀਤਾ ਸੀ ਤੇ ਉਦੋਂ 364 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਗੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁਸ਼ਕਿਸ਼ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ ਵੀਡੀਓ ਸਾਡੇ ਨਾਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦੇਣ ਵਿੱਚ ਆ ਗਏ 14 ਸਾਲ ਬਾਅਦ ਸੀ ਉਸ ਦਿੱਕਤ ਨੂੰ ਇਨਸਾਫ ਮਿਲਿਆ ਬੋਲ ਪਾ ਜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਐ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਤੇ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ ਕੀ ਹੋਇਆ ਤੇ ਕੀ ਕਿਦਾਂ ਕੀਤਾ ਇਹ ਕਰਦਾ ਸਰਦਾ ਇਹ ਲੋਹੀ ਤੰਗਲਾ ਹੀ ਨਾ ਵਾਹੀਦਾ ਨਾ ਲੱਗਦਾ ਜੀ ਮਾਪਨਾ ਇਹ ਕਰਕੇ ਫਿਰ ਉਹ ਫਿਰ ਮਾਦੀ ਨਿਕਲ ਗਈ ਰੜਤਾਂ ਖੈਨ ਸੋ ਜਾਈ ਦੋ ਜਿਹੜੇ ਲੜਦੇ ਨੇ ਇਹਦੀ ਅੰਮੀ ਦਾ ਮਿਲ ਜੁਲ ਕੇ ਕੰਮ ਨਹੀਂ ਕਰਦੇ ਹਾਂ ਗੱਲਬਾਤ ਸਹੀ ਤੇਰੀ ਕੀ ਚੀਜ਼ ਨਹੀਂ ਨਵਾਂ ਖੜੀ ਨਾ ਬਰਾਕ ਹਾਂ ਲਾਗ ਲਾ ਗਏ ਇ ਇਥੇ ਕਿਦਾਂ ਆਪਾਂ ਕੀਤਾ ਆਪਾਂ ਜੀ ਕਿੰਨਾ ਚਿਰ ਤੁਹਾਡੇ ਸੰਬੰਧ ਰਿਹਾ ਆਪੋਚ ਕੋਈ ਮਾਰ ਕੇ ਨਹੀਂ ਨਹੀਂ ਕਰਨਾ ਹਾਂ ਉਹ ਉਮਰ ਦੀ ਉਮਰ ਕਿੰਨੀ ਹੋ ਗਈ ਉਹ ਤਾਂ ਮੇਰਾ ਜੀ ਉਹ ਤਾਂ ਪੁੰਨਾ ਸਾਹ ਦੇ ਲੰਚ ਜੀ ਜਗੂ ਕਤਲ ਕੀ ਪਾ ਦੋਸਤੋਂ ਬਾਅਦ ਪਰ ਕਿੱਥੇ ਫਰਾਰ ਹੋ ਗਏ ਦੋ ਵਿੱਚ ਅਸੀਂ ਤਾਂ ਆਗ ਨਹੀਂ ਚੱਲੇ ਹਾਂ ਆ ਗਏ ਤੇ ਫਿਰ ਕਿੰਨਾ ਚੇਤੇ ਹੋਤੇ ਉੱਥੇ 4.5 ਸਾਲ ਹੁਣ ਕਿੱਥੇ ਰਹਿੰਦੇ ਹਾਂ ਰਹਿੰਦੇ ਹਾਂ ਉਥੇ ਪੁੱਛਣੇ ਪੜੇ ਨਹੀਂ ਨਹੀਂ ਠੀਕ ਹੈ ਠੀਕ ਹੈ ਪਿੰਡ ਹੀ ਰਹਿੰਦੇ ਨਾ ਕੋਈ ਕਰਦਾ ਹੈ ਇਹ ਲੇਡੀ ਵੀ ਨਾਲ ਇਹ ਲੇਡੀ ਚ ਉੱਥੇ ਹੀ ਜਾਂਦੇ ਤੇ ਤੁਸੀਂ ਸਾਰਾ ਉਹ 12 ਸਾਲ ਤੋਂ ਇਕੱਠੇ ਰਹਿੰਦੇ ਹਾਂ ਉੱਥੇ ਤੁਸੀਂ ਫੀਲਡਿੰਗ ਕਰਦੇ ਮੈਂ ਪਿੰਡ ਆ ਗਿਆ ਹਾਂ ਪਟਨਾ ਇਹ ਤਾਂ ਕਰਕੇ ਆਇਆ ਹਾਂ ਬਹਿ ਨਹੀਂ ਚੱਲ ਚਲੀ ਲੜਦੀ ਨੂੰ ਮੇਰੇ ਨਾਲ ਇਹ ਇਥੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹਾਂਜੀ ਉੱਥੇ ਨਾਲ ਇਹ ਗੱਲ ਜੀ ਇੱਕ ਦੋ ਦਾ ਮਾਮਲਾ ਵਾ ਤੇ ਕੀ ਹੋਇਆ ਸੀ ਇਹ ਤੱਕ ਦੇ 20 ਸਾਲ ਹੋ ਗਏ ਹਾਂ ਕੀ ਹੋਇਆ ਸੀ ਉਹ ਹੁੰਦਾ ਤੇ ਹੋਈ ਦੱਸ ਸਕਦੇ ਨੇ ਜਦੋਂ ਹੀ ਸ਼ਹਿਰ ਵਿੱਚ ਬੱਚਾ ਨਹੀਂ ਲੱਭਾ ਫਿਰ ਕੋਣ ਨਹੀਂ ਲਿਖਿਆ ਨਾ ਰਨਜੀਤ ਕੋ ਇਹ ਤੁਹਾਡੀ ਕੀ ਲੱਗਦੀ ਹੈ ਅੱਛਾ ਕੀ ਹੋਇਆ ਕਿ ਸਿਧਾਂਤ ਨੋਦ ਦਾ ਕੇਸ ਤੇ ਪਤਾ ਹੀ ਨਹੀਂ ਕਿਵੇਂ ਹੋਇਆ ਸਾਨੂੰ ਤੇ ਨਾਲ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੁੜਾ ਆਇਆ ਸਭ ਮੁੜਾ ਕਿੱਥੇ ਆ ਇਹਾਂ ਦੀ ਪੂਨੇ ਕਲੇ ਤਿੰਨ ਮਹੀਨੇ ਸਾਨੂੰ ਇਹਨੇ ਲਾਹਾ ਲਾਏ ਰਿਹਾ ਪੂਨੇ ਕਲੇ ਆਮ ਚੱਕਰ ਹੈ ਹਾਂ ਤਿੰਨ ਮਹੀਨੇ ਢੀਕੇ ਮੈਂ ਤੇ ਫੇਰ ਦਰਖਾਸਤ ਦਿੱਤੀ ਮੈਂ ਮੇਰੇ ਪੂਨੇ ਚ ਗੱਲ ਕਰਾ ਦੇਈਏ ਇਹਨੂੰ ਅੱਜ ਅਪਹੀਨਾ ਪਛਿਆ ਨੇ ਟਾਈਮ ਲੈ ਲਿਆ ਅੱਜ ਤੱਕ ਹੈ ਤੇ ਮੁਰਤੇ ਉਹਦੇ ਫਰਾਹ ਨਹੀਂ ਤੜਪਰਾ ਕੀ ਕਰਦਾ ਸੀ ਨੇ ਉਹਦੀ ਪਰਵਾਹ ਨਹੀਂ ਹੋ ਗਿਆ ਕਿ ਤਰਾ ਹੀ ਹੁੰਦਾ ਸਰ ਮਾਕੇ ਇਹ ਕੰਟੇਨਰ ਦੇ ਵਿੱਚੋਂ ਅੱਛਾ ਨਹੀਂ ਜਾਈਂ ਗਿਆ ਇਹ ਮੁੰਡਾ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਟੋਕਿਆ ਉਹ ਉਹਦੇ ਪੱਜੇ ਜਲਦਾ ਪੱਕਾ ਹੋਇਆ ਉਹ ਤੋਂ ਫੜ ਲਓ ਬੱਚੇ ਉਹ ਮੁੰਡੇ ਵੀ ਆਉਂਦਾ ਮੁੰਡਾ ਉਹਨੂੰ ਬਾਰੰਤਾਂ ਉਹਨੇ ਮਾਰਿਆ ਹਾਂ ਇਹ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਜਿਹੜਾ ਇਹਨਾਂ ਦੀ ਹੈ ਆਏ ਥਾਡੇ ਸਾਡੇ ਸੰਜਾ ਸਾਡੇ ਮਾਂ ਦਾ ਘਰ ਛੋਟਾ ਪਰ ਆਇ ਤੇ ਨਹੀਂ ਦਾ ਇਹ ਸਾਡੇ ਕਾਜ ਲੜਾਈ ਨੂੰ ਨਹੀਂ ਨਾ ਆ ਖਾਂ ਲੱਗਦਾ ਛੱਤ ਹੈ ਹਾਂ ਤੇ ਇਹ ਸੰਜਾ ਹੀ ਸਾਡਾ ਹੁਣ ਅਜ ਕਿਥੋਂ ਲੱਭੇ ਬਰੇ ਕਿਥੋਂ ਲੱਭੇ ਇਹਦੇ ਮਜ਼ਦਮੇ ਲੱਭੇ ਨੇ ਉਹ ਦਿੱਤੀ ਗਰਦੀ ਮੇਰੇ ਕੋ ਤੇ ਭਰਿਆ ਨਹੀਂ ਜਾਉਂਦਾ ਇਰਦਨ ਨਾਲੋਂ ਤੇ ਪਿੱਛੇ ਰਹਿ ਗਏ ਨੂੰ ਬੜਾ ਚਿਰ ਹੋ ਗਿਆ ਤੇ ਆਇਆ ਤੇ ਦੋ ਕਮਰੇ ਤੇ ਠੀਕ ਹੈ ਕੀ ਹੋਇਆ ਕਿਸ਼ੂ ਉਦੋਂ ਕੀ ਗੱਲ ਹੋਈ ਸੀ ਕਿੱਦਾਂ ਮਾਰਿਆ ਗੱਲ ਲੈਂਦਾ ਹੋਈ ਸੀ ਕੰਦਾ ਟਪ ਟਪ ਹੁੰਦਾ ਹੈ ਤਾਂ ਕਰਕੇ ਕਿੱਦਾਂ ਮਾਰਿਆ ਮੈਂ ਫਿਰ ਇਹਨਾਂ ਕਾਲ ਕੋਟੇ ਤੇ ਮਾਰਿਆ ਦੇ ਕਿੱਥੇ ਨੱਪਿਆ ਨੱਪਿਆ ਇੱਥੇ ਹੀ ਆ ਪੂਰਾ ਮਨੂੰ ਹਣ ਮੈਨੂੰ ਬੜਾ ਚਿਰ ਹੋ ਗਿਆ ਨੇ ਇੱਕ ਦਿਨ ਨੂੰ ਤੇ 3 ਸਾਲ ਹੋ ਗਏ ਕਰੋ ਤਰਾ ਉਹ ਕਮਰੇ ਸ਼ੇਅਰ ਕਰ ਲਓ ਦੋ ਕਮਰੇ ਇਕੱਲੇ ਤਾਂ I'm not going to do that.